ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਸੋ ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਦੇ ਵਿੱਚ। ਸੋ ਆ ਗਏ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਕਹਿੰਦੇ ਮੁਸ਼ਕੀ ਫੇਰ ਰਿਪਲਾਈ ਕਰਨ ਲੱਗ ਗਈ। ਸੋ ਆਓ ਵੇਖਦੇ ਹਾਂ ਮੁਸ਼ਕੀ ਦਾ ਰਿਪਲਾਈ। ਉਹ ਐਕਚੁਅਲ ਵਿੱਚ ਕੱਲ੍ਹ ਸਤਿਗੁਰੂ ਚਾਹਲ ਦਾ ਰਿੰਪਲ ਵੀਰੇ ਨਾਲ ਪੋਡਕਾਸਟ ਆਇਆ ਸੀ। ਸੋ ਉਹਨੇ ਇਹਦੇ ਬਾਰੇ ਬਹੁਤ ਕੁਛ ਦੱਸਿਆ, ਠੀਕ ਹੈ। ਇਹਨੇ ਮਤਲਬ ਪਹਿਲਾਂ ਲਾਈਵ 'ਚ ਹੋ ਕੇ ਜੋ ਬਕਵਾਸ ਕੀਤੀ ਸੀਗੀ, ਉਹਨੂੰ ਵੀ ਅਗਲੇ ਨੂੰ ਗੁੱਸਾ ਆ ਗਿਆ। ਸੋ ਉਹਨੇ ਰਿੰਪਲ ਵੀਰੇ ਨਾਲ ਕਾਲ 'ਤੇ ਗੱਲ ਕੀਤੀ। ਸੋ ਉਹਨਾਂ ਦੀ ਜਦ ਵੀਡੀਓ ਇਹਨੇ ਦੇਖੀ, ਸੋ ਇਹਨੂੰ ਲੱਗੀਆਂ ਮਿਰਚਾਂ, ਤਾਂ ਇਹ ਵੀ ਆ ਗਈ ਫਿਰ ਲਾਈਵ ਹੋ ਕੇ ਰਿਪਲਾਈ ਕਰਨ। ਸੋ ਦੇਖਦੇ ਹਾਂ ਇਹਨੇ ਕੀ ਕੀ ਬਕਵਾਸ ਕੀਤੀ ਆ, ਕੀ ਕੀ ਬੋਲੀ ਹੈ। ਇਹਦਾ ਵੀ ਪੱਖ ਸੁਣਦੇ ਆ। ਕਹਿੰਦੀ ਮੇਰਾ ਨਹੀਂ ਕੋਈ ਪੱਖ ਸੁਣਦਾ, ਮੇਰੀ ਨਹੀਂ ਮਤਲਬ ਕੋਈ ਗੱਲ ਸੁਣਦਾ, ਉਹਨੂੰ ਸਾਰੇ ਸਹੀ ਸਮਝਦੇ ਆ। ਯਾਰ ਦੇਖ, ਜੇ ਕੋਈ ਸਹੀ ਹੋਊਗਾ ਉਹ ਅਗਲਾ ਫੇਰ ਹੀ ਬੋਲਦਾ, ਠੀਕ ਹੈ। ਤੂੰ ਹਰੇਕ ਗੱਲ 'ਤੇ ਕਹਿ ਦਿੰਦੀ ਮੈਨੂੰ ਤਾਂ ਕੋਈ ਪਰਵਾਹ ਨਹੀਂ, ਮੈਨੂੰ ਤਾਂ ਕੋਈ ਟੈਨਸ਼ਨ ਨਹੀਂ, ਮੇਰੇ ਬਾਰੇ ਜੋ ਕੋਈ ਮਰਜ਼ੀ ਬੋਲੇ, ਯੇ ਵੋ, ਠੀਕ ਹੈ। ਜੇ ਤੂੰ ਸੱਚੀ ਹੁੰਦੀ ਤਾਂ ਤੂੰ ਆਪਦੀ ਸਫਾਈ ਜ਼ਰੂਰ ਰੱਖਣੀ ਸੀ, ਠੀਕ ਹੈ। ਤੈਨੂੰ ਕਿਸੇ ਦੀ ਲੋੜ ਹੀ ਨਹੀਂ ਸੀ, ਤੈਨੂੰ ਕਿਸੇ ਦੀ ਵੀ ਨਹੀਂ ਲੋੜ ਸੀ, ਤੈਨੂੰ ਕਿ ਕੋਈ ਚੱਕਰ ਨਹੀਂ ਸੀਗਾ, ਮਤਲਬ ਵੀ ਕਿਸੇ ਹੋਰ ਦੇ ਚੈਨਲ 'ਤੇ ਜਾ ਕੇ ਵੀਡੀਓ, ਮਤਲਬ ਤੂੰ ਕਹਿੰਦੀ ਪਈ ਆ ਨਾ ਵੀ ਇਹਨੇ ਲਾਈਵ 'ਚ ਹੋ ਕੇ ਇਹ ਗੱਲ ਕਹੀ ਹੈ ਵੀ ਮੇਰਾ ਕਿਸੇ ਨੇ ਕੋਈ ਪੋਡਕਾਸਟ ਨਹੀਂ ਲਿਆ ਸੀ, ਠੀਕ ਹੈ, ਮੈਨੂੰ ਕਿਸੇ ਨੇ ਉਸ ਟਾਈਮ ਪੁੱਛਿਆ ਨਹੀਂ, ਜਾਂ ਪਿਛਲੀ ਵੀਡੀਓ 'ਚ ਵੀ ਸ਼ਾਇਦ ਮੈਂ ਇਹ ਗੱਲ ਰਿਪੀਟ ਕੀਤੀ ਹੈ। ਸੋ ਇਸ ਵੀਡੀਓ ਵਿੱਚ ਵੀ ਇਹ ਮਤਲਬ ਬੋਲ ਰਹੀ ਸੀ ਕਿ ਮੈਨੂੰ ਕਿਸੇ ਨੇ ਤਾਂ ਕੁਛ ਕਿਹਾ ਨਹੀਂ ਗਾ, ਠੀਕ ਹੈ, ਵੀ ਮੈਨੂੰ ਮੇਰਾ ਕਿਸੇ ਨੇ ਪੱਖ ਨਹੀਂ ਸੁਣਿਆ। ਸੋ ਆਓ ਆਪਾਂ ਇਹਦਾ ਪੱਖ ਸੁਣੀਏ, ਕੀ ਕੀ ਬੋਲੀ ਹੈ ਇਹ। ਬਾਕੀ ਦੇਖਦੇ ਹਾਂ ਕੀ ਕੀ ਭੋਰਿਆ ਇਹਨੇ। ਸੋ ਮੇਰੀ ਤਾਂ ਪਹਿਲਾਂ ਵੀ ਇਹਨੂੰ ਇਹੀ ਗੱਲ ਸੀਗੀ ਅਤੇ ਹੁਣ ਵੀ, ਅਤੇ ਵੀਡੀਓ ਦੇ ਪਤਾ ਨਹੀਂ ਕਿੰਨੇ ਕੁ ਵਾਰੀ ਮੈਂ ਗੱਲ ਰਿਪੀਟ ਕਰੂੰਗੀ ਵੀ ਜੇ ਤੂੰ ਸਹੀ ਹੁੰਦੀ ਤਾਂ ਆਪਦਾ ਪੱਖ ਜ਼ਰੂਰ ਰੱਖੇਂਗੀ। ਸੋ ਆਪਾਂ ਵੀਡੀਓ ਦੇਖਦੇ ਹਾਂ। ਜੇਕਰ ਵੀਡੀਓ ਚੰਗੀ ਲੱਗੇ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਸੋ ਲਾਈਕ ਅਤੇ ਕਮੈਂਟ ਵੀ ਜ਼ਰੂਰ ਕਰਿਓ। ਇੱਦਾਂ ਦੀਆਂ ਵੀਡੀਓਜ਼ ਦੇਖਣ ਲਈ, ਖਾਸ ਕਰ ਮਹਿਕਪ੍ਰੀਤ ਦੀਆਂ ਵੀਡੀਓਜ਼ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਕਿਉਂਕਿ ਮਹਿਕਪ੍ਰੀਤ ਦੀਆਂ ਵੀਡੀਓ ਸਭ ਤੋਂ ਜ਼ਿਆਦਾ ਆਉਣਗੀਆਂ ਮੇਰੇ ਚੈਨਲ 'ਤੇ।
ਅੱਛਾ, ਕਿਸੇ ਨੂੰ ਕੀ ਪ੍ਰੂਫ ਹੈ ਕਿ ਮੇਰੇ ਪੈਸੇ ਕਿੱਥੋਂ ਆਏ, ਠੀਕ ਹੈ, ਚਾਹੇ ਮੈਂ ਗੱਡੀ ਕਿੱਥੋਂ ਲਈ, ਰਾਈਟ ਜੀ, ਹਾਂਜੀ, ਓਕੇ।
ਇਲਜ਼ਾਮ ਨਹੀਂ ਲਗਾਇਆ ਵੀ ਤੂੰ ਗੱਡੀ ਕਿੱਥੋਂ ਲਈ, ਹੈ ਨਾ। ਸਾਰੇ ਤੇ ਸਾਰੇ ਤੇਰੇ 'ਤੇ ਇਹ ਕੁਐਸਚਨ ਚੱਕ ਕੇ ਕਿਉਂ ਰਹੇ ਆ? ਜੇ ਤੂੰ ਸਹੀ ਹੈ ਤਾਂ ਤੂੰ ਉਹਨਾਂ ਨੂੰ ਜਵਾਬ ਦੇਣਾ ਵੀ ਗੱਡੀ ਆਈ ਕਿੱਥੋਂ ਹੈ। ਅਤੇ ਬਾਕੀ ਗੱਲ ਰਹਿ ਗਈ ਉਹਨਾਂ ਦੇ ਪ੍ਰੂਫਾਂ ਦੀ, ਤਾਂ ਤੂੰ ਉਹਨਾਂ ਨੂੰ ਪ੍ਰੂਫ ਦੇ ਦੇ ਵੀ ਹਾਂ ਮੇਰੀ ਇੱਥੋਂ ਇਨਕਮ ਹੁੰਦੀ ਸੀ ਜਾਂ ਸਾਡੀ ਇੱਥੋਂ ਇਨਕਮ ਹੁੰਦੀ ਸੀ, ਅਸੀਂ ਗੱਡੀ ਲਈ ਹੈ। ਤੂੰ ਕੁਐਸਚਨ ਉੱਠਣ ਹੀ ਕਿਉਂ ਦੇ ਰਹੀ ਹੈ? ਤੂੰ ਪਹਿਲਾਂ ਹੀ ਜਵਾਬ ਦੇ ਨਾ ਜੇ ਤੂੰ ਸਹੀ ਹੈ ਤਾਂ। ਬਾਕੀ ਤੇਰੇ 'ਤੇ ਇਹ ਵਾਲਾ ਸਵਾਲ ਤਾਂ ਉੱਠ ਰਿਹਾ, ਜੇ ਤੇਰਾ ਦਿਮਾਗ ਨਹੀਂ ਨਾ ਕੰਮ ਕਰਦਾ, ਉਹਨਾਂ ਦੀ ਧਿਆਨ ਨਾਲ ਗੱਲ ਸੁਣ। ਉਹ ਤਾਂ ਕਹਿ ਰਹੇ ਨੇ ਕਿ ਤੇਰੇ ਸਿਰਫ ਪਾਪਾ ਕੰਮ ਕਰਦੇ ਨੇ, ਠੀਕ ਹੈ, ਅਤੇ ਉਹ ਮਤਲਬ ਮਿਸਤਰੀ ਨੇ ਤੇਰੇ ਕਹਿਣ ਦੇ ਅਕੋਰਡਿੰਗ ਮਿਸਤਰੀ, ਅਤੇ ਮਿਸਤਰੀ ਦੀ ਜੋ ਦਿਹਾੜੀ ਹੈ, ਠੀਕ ਹੈ, ਸੱਤ ਅੱਠ ਸੌ ਮਿਨੀਮਮ ਮੈਕਸੀਮਮ ਹੋਊਗੀ, ਠੀਕ ਹੈ, ਅਤੇ ਉਸ ਨਾਲ ਘਰ ਦਾ ਖਰਚ ਵੀ ਨਿਕਲਣਾ। ਸੋ ਗੱਡੀ ਲੈਣੀ ਕੋਈ ਈਜ਼ੀ ਗੱਲ ਨਹੀਂ ਹੈ ਕਿ ਵੱਧ ਤੋਂ ਵੱਧ ਤਿੰਨ ਚਾਰ ਲੱਖ ਦੀ ਜਾਂ ਕਿੰਨੇ ਦੀ ਵੀ ਤੇਰੇ ਕਹਿਣ ਦੇ ਅਕੋਰਡਿੰਗ ਆਈ ਹੈ, ਪਰ ਇੰਨਾ ਪੈਸਾ ਇੱਕੋ ਦਮ ਜੋੜਨਾ ਕੋਈ ਸੌਖੀ ਗੱਲ ਨਹੀਂ ਹੈਗੀ। ਸੋ ਤੂੰ ਜਵਾਬ ਦੇ, ਤੈਨੂੰ ਕੋਈ ਨਹੀਂ ਕਹੂਗਾ, ਠੀਕ ਹੈ।
ਹੈਲੋ ਮੈਡਮ ਜੀ, ਗ- ਗੁਰਵਿੰਦਰ, ਹਾਂਜੀ ਗੁਰਵਿੰਦਰ। ਚਲੋ ਮੈਂ ਤੁਸੀਂ ਇੱਥੋਂ ਹੀ ਸਮਝ ਸਕਦੇ ਹੋ ਕਿ ਕੋਈ ਆਪਣਾ ਸੋਸ਼ਲ ਤੇ, ਮੈਂ ਕਹਿੰਦੀ ਹਾਂ, ਇੰਨਾ ਕੁਛ ਇਗਨੋਰ ਕਰਨ ਦੇ ਬਾਵਜੂਦ ਵੀ ਸੋਸ਼ਲ ਨੂੰ ਚਲਾ ਚਲਾ ਰਿਹਾ ਮੇਰੇ ਵਰਗਾ, ਹਨਾ? ਤੇ ਫਿਰ ਵੀ ਮਤਲਬ ਕਹਿੰਦੇ ਨੇ ਕਿ ਅਖੇ ਇਹਨੂੰ ਤਾਂ ਕੋਈ ਇਨਕਮ ਨਹੀਂ ਆਉਂਦੀ, ਇਹਨੂੰ ਕੁਛ ਆਉਂਦਾ ਨਹੀਂ। ਤੁਸੀਂ ਕਿਵੇਂ ਜੱਜ ਕਰ ਸਕਦੇ ਹੋ? ਬਾਕੀ ਮੈਂ
ਸੋ ਗੱਲ ਰਹਿ ਗਈ ਜੱਜ ਕਰਨ ਦੀ, ਤੂੰ ਕਹਿ ਰਹੀ ਹੈ ਕਿ ਇੱਦਾਂ ਕਿਵੇਂ ਕੋਈ ਵੀ ਮੈਨੂੰ ਜੱਜ ਕਰ ਸਕਦਾ ਕਿ ਇਹਨਾਂ ਦੀ ਇਨਕਮ ਕਿੱਥੋਂ ਆਉਂਦੀ ਹੈ, ਕਿੱਥੋਂ ਨਹੀਂ, ਠੀਕ ਹੈ। ਤੂੰ ਕਹਿ ਰਹੀ ਹੈ ਕਿ ਵੀ ਆਪਣੇ ਸੋਸ਼ਲ ਤੋਂ ਤੂੰ ਅਰਨਿੰਗ ਕਰ ਰਹੀ ਹੈ, ਠੀਕ ਹੈ, ਤਾਂ ਤੈਨੂੰ ਕੀ ਲੱਗਦਾ ਕਿ ਦੁਨੀਆ ਬੇਵਕੂਫ ਹੈ? ਤੇਰਾ ਚੈਨਲ ਹੁਣੇ ਹੁਣੇ ਮੋਨੋਟਾਈਜ਼ ਹੋਇਆ ਤਕਰੀਬਨ ਮੰਥ ਦੋ ਮੰਥ ਪਹਿਲਾਂ, ਵੱਧ ਤੋਂ ਵੱਧ ਤਿੰਨ ਮੰਥ ਲਾ ਲਾ, ਠੀਕ ਹੈ। ਉਸ ਤੋਂ ਪਹਿਲਾਂ ਤੇਰਾ ਚੈਨਲ ਮੋਨੋਟਾਈਜ਼ ਨਹੀਂ ਸੀ। ਸੋ ਤੂੰ ਇੱਕ ਮਹੀਨੇ ਜਾਂ ਦੋ ਮਹੀਨਿਆਂ ਦੇ ਅੰਦਰ ਅੰਦਰ ਯਾਰ ਐਡਾ ਕਿਹੜਾ ਤੇਰਾ ਲੱਖਾਂ ਕਰੋੜਾਂ ਵਿਊਜ਼ ਆਉਂਦੇ ਸੀ, ਮਿਲੀਅਨ 'ਚ ਵਿਊਜ਼ ਆਉਂਦੇ ਸੀਗੇ, ਜਿਹੜੇ ਤੇਰੇ ਇੱਕ ਦੋ ਮੰਥ ਦੀ ਅਰਨਿੰਗ 'ਚ ਹੀ ਤੇਰਾ ਚਾਰ ਪੰਜ ਲੱਖ ਰੁਪਏ ਜੁੜ ਗਿਆ। ਤਾਂ ਤੈਨੂੰ ਜੱਜ ਕਰਨਾ ਕੋਈ ਬਾਹਲੀ ਔਖੀ ਗੱਲ ਨਹੀਂ। ਤੂੰ ਆਪਦਾ ਭਾਂਡਾ ਆਪ ਹੀ ਫੋੜੀ ਜਾਂਦੀ ਆ। ਦੇਖ, ਕਮੈਂਟਾਂ 'ਚ ਸਿਰਫ ਮੁੰਡਿਆਂ ਦੇ ਨਾਮ ਲਈ ਜਾਂਦੀ ਆ, ਕਾਸ਼ ਕਾਸ਼ ਕਾਸ਼। ਹੁਣ ਤੂੰ ਇਹ ਨਾ ਕਹਿ ਦੀ ਕਿ ਫੇਰ ਇਹਨੂੰ ਮੇਰਾ ਆਸ਼ਕ ਬਣਾ ਰਿਹਾ ਜਾਂ ਤੇਰਾ ਆਸ਼ਕ ਹੀ ਆ। ਕਮੈਂਟ ਪੜ੍ਹ ਲੈ, ਤੈਨੂੰ ਕਿਵੇਂ ਦੇ ਕਮੈਂਟ ਕਰ ਰਿਹਾ ਇਹ, ਠੀਕ ਆ ਨਾ? ਵਿਆਹ ਦੇ, ਫਲਾਨੇ ਦੇ, ਢਿਮਕਾਨੇ ਦੇ। ਇਹਨੂੰ ਇਕੱਲੇ ਨੂੰ ਜ਼ਿਆਦਾ ਟੈਨਸ਼ਨ ਪਈ ਹੋਈ ਆ ਵਿਆਹ ਦੀ।
ਮੈਂ ਇੱਥੇ ਲੋਕਾਂ ਨੂੰ ਸਫਾਈ ਨਹੀਂ ਦੇਣੀ ਕਿ ਮੈਨੂੰ ਪੈਸੇ ਆਉਂਦੇ ਆ, ਮੈਨੂੰ ਇਹ ਆਉਂਦਾ, ਮੈਨੂੰ ਉਹ ਆਉਂਦਾ। ਮੈਂ ਕਿਹੜੀ ਗੱਲ ਤੋਂ ਸਫਾਈ ਦੇਵਾਂ? ਮੈਂ ਸਹੀ ਹਾਂ ਚਾਹੇ ਮੈਂ ਗਲਤ ਹਾਂ, ਮੈਨੂੰ ਪਤਾ ਮੈਂ ਸਹੀ ਹਾਂ ਚਾਹੇ ਮੈਂ ਗਲਤ ਹਾਂ। ਜਿੰਨੇ ਐਲੀਗੇਸ਼ਨ ਲਗਾਏ ਜਾ ਰਹੇ ਆ, ਲੱਗਣ ਦੋ ਯਾਰ, ਮੈਨੂੰ ਕੋਈ ਟੈਨਸ਼ਨ ਨਹੀਂ ਹੈਗੀ, ਠੀਕ ਹੈ।
ਉਹ ਬੇਵਕੂਫ ਇਨਸਾਨ, ਤੈਨੂੰ ਕੀ ਲੱਗਦਾ ਤੂੰ ਇੱਦਾਂ ਐਟੀਟਿਊਡ ਦਿਖਾਏਂਗੀ ਕਿ ਮੈਨੂੰ ਕੋਈ ਟੈਨਸ਼ਨ ਨਹੀਂ, ਮੈਨੂੰ ਕੋਈ ਪਰਵਾਹ ਨਹੀਂ, ਜਿੰਨੇ ਐਲੀਗੇਸ਼ਨਸ ਲੱਗਦੇ ਆ ਲੱਗਣ ਦੇ। ਤੇਰੇ ਇੱਦਾਂ ਕਹਿਣ ਨਾਲ ਤੂੰ ਸੱਚੀ ਨਹੀਂ ਬਣਨ ਲੱਗੀ। ਜੇ ਤੂੰ ਸੱਚੀ ਹੈ ਤਾਂ ਆਪਦਾ ਪੱਖ ਰੱਖੇਂਗੀ ਜਾਂ ਰੱਖ, ਠੀਕ ਹੈ। ਇੱਦਾਂ ਆ ਕੇ ਨੈੱਟ 'ਤੇ ਦੋਗਲੀਆਂ ਜਿਹੀਆਂ ਗੱਲਾਂ ਕਰਨ ਨਾਲ ਤੂੰ ਸੱਚੀ ਨਹੀਂ ਬਣਨ ਲੱਗੀ। ਸੋ ਜਿੰਨੇ ਐਲੀਗੇਸ਼ਨ ਲੱਗਣ ਲੱਗੇ ਆ ਲੱਗਣ ਦੋ, ਯੇ ਵੋ। ਸੋ ਆਪਦਾ ਪੱਖ ਰੱਖ, ਠੀਕ ਹੈ। ਐਵੇਂ ਫਾਲਤੂ ਬਕਵਾਸ ਕਰਨ ਦੀ ਲੋੜ ਨਹੀਂ ਹੁੰਦੀ।
ਬਟ ਜੇਕਰ ਮੈਂ ਕਿਸੇ ਦੀ ਔਕਾਤ ਦੀ ਗੱਲ ਕੀਤੀ ਸੀ ਨਾ, ਉਹ ਬੰਦੇ ਨੂੰ ਹੱਲੇ ਵੀ ਨਹੀਂ ਅਕਲ ਆਈ। ਔਕਾਤ ਉਹ ਹੱਲੇ ਵੀ ਆਪਣੀ ਦਿਖਾ ਰਿਹਾ, ਹੱਲੇ ਵੀ, ਠੀਕ ਹੈ। ਇੱਥੋਂ ਤੱਕ ਧਮਕੀਆਂ ਤਾਂ ਮੈਨੂੰ ਮਿਲਣੀਆਂ ਹੀ ਮਿਲਣੀਆਂ ਸੀ, ਮੇਰੇ ਪਿੰਡ ਤੱਕ ਵੀ ਗੱਲ ਆ ਗਈ ਹੈ, ਅਖੇ ਇਹਦੇ ਪਿੰਡ ਦਿਆਂ ਨੂੰ ਐਂ ਕਹੋ, ਐਂ ਕਹੋ, ਓਂ ਕਹੋ। ਮੈਂ ਇੱਕ ਗੱਲ ਕਹਿਨੀ।
ਆਪਦਾ ਸੋ ਕਾਲਡ ਐਟੀਟਿਊਡ ਦਿਖਾ ਦਿਖਾ ਕੇ ਜੋ ਤੂੰ ਔਕਾਤ ਔਕਾਤ ਦੱਸ ਰਹੀ ਹੈ ਨਾ, ਇਹਨੂੰ ਔਕਾਤ ਨਹੀਂ ਕਹਿੰਦੇ, ਠੀਕ ਹੈ ਨਾ? ਉਹ ਉਸ 'ਤੇ ਇਲਜ਼ਾਮ ਲੱਗ ਰਹੇ ਸੀ, ਉਹਨੂੰ ਵੀ ਰੋਸਟਰ 'ਚ ਗਲਤ ਕਹਿ ਰਹੇ ਸੀ, ਠੀਕ ਹੈ। ਅਗਲੇ ਨੇ ਆਪਦਾ ਪੱਖ ਰੱਖਿਆ, ਅਗਲੇ ਨੇ ਸਭ ਦੇ ਸਾਹਮਣੇ ਦੱਸਿਆ ਕਿ ਸਾਡੀ ਆਹ ਗੱਲ ਸੀ, ਇਸ ਕਰਕੇ ਸਾਡਾ ਰੌਲਾ ਪਿਆ, ਆਹ ਸਭ ਕੁਝ ਸੀ, ਠੀਕ ਹੈ। ਤੇਰੇ ਵਾਂਗੂ ਨਹੀਂ, ਮੇਰੇ 'ਤੇ ਕੋਈ ਜੋ ਮਰਜ਼ੀ ਕਰ ਲਏ, ਮੈਨੂੰ ਕੋਈ ਪਰਵਾਹ ਨਹੀਂ, ਇੱਦਾਂ ਕੋਈ ਨਹੀਂ ਭੌਂਕਦਾ ਤੇਰੇ ਵਾਂਗੂ, ਠੀਕ ਹੈ। ਤੇਰੇ ਤੈਨੂੰ ਤਾਂ ਗਾਲਾਂ ਕੱਢਣ ਨੂੰ ਦਿਲ ਕਰਦਾ। ਅਗਲੇ ਕੋਲ ਇਕੱਲਾ ਇਕੱਲਾ ਸਬੂਤ ਪਿਆ, ਜੇ ਤੇਰੇ ਕੋਲ ਹੈ ਤਾਂ ਤੂੰ ਦਿਖਾ। ਤੂੰ ਭੌਂਕ ਰਹੀ ਹੈ ਨਾ ਧਮਕੀਆਂ ਦਿੱਤੀਆਂ, ਠੀਕ ਹੈ, ਕਿੱਥੇ ਧਮਕੀਆਂ ਦਿੱਤੀਆਂ ਦਿਖਾ ਕੇ ਸਕਰੀਨ 'ਤੇ ਲਾਇਆ ਕਰ ਫਿਰ, ਠੀਕ ਹੈ। ਜਿੱਥੇ ਤੈਨੂੰ ਮੈਸੇਜ ਆਇਆ ਨਾ, ਉਹ ਸਕਰੀਨ 'ਤੇ ਮੈਸੇਜ ਲਗਾਇਆ ਕਰ। ਜਿੱਥੇ ਤੈਨੂੰ ਕਾਲ ਆਈ ਆ, ਉਹ ਕਾਲ ਰਿਕਾਰਡਿੰਗ ਪਲੇ ਕਰਿਆ ਕਰ, ਠੀਕ ਹੈ। ਜਿਵੇਂ ਅਗਲੇ ਸਬੂਤ ਪੇਸ਼ ਕਰਕੇ ਗੱਲ ਕਰਦੇ ਆ ਨਾ, ਉਵੇਂ ਤੂੰ ਵੀ ਸਬੂਤ ਦੇ ਨਾਲ ਗੱਲ ਕਰਿਆ ਕਰ, ਐਵੇਂ ਕੁੱਤੇ ਵਾਂਗੂ ਭੌਂਕਿਆ ਨਾ ਕਰ ਜ਼ਿਆਦਾ।
ਮੇਰੇ ਤੇ ਜਿੰਨੇ ਐਲੀਗੇਸ਼ਨ ਲਗਾਏ ਜਾ ਰਹੇ ਆ, ਲੱਗਣ ਦਾ ਕੋਈ ਟੈਨਸ਼ਨ ਨਹੀਂ, ਬਟ ਜੇਕਰ ਕੱਲ੍ਹ ਨੂੰ ਕੋਈ ਉੱਨੀ ਇੱਕੀ ਹੁੰਦੀ ਹੈ, ਇਹ ਜੋ ਵੀ ਮੈਨੂੰ ਠਿੱਠ ਪਰੇਸ਼ਾਨ ਕਰਦੇ ਪਏ ਆ ਨਾ, ਇਹ ਸਾਰੇ ਜਾਣੇ ਜ਼ਿੰਮੇਵਾਰ ਹੈ, ਠੀਕ ਹੈ, ਓਕੇ। ਜੋ ਆ ਫਾਲਤੂ ਲੋਕ, ਮੈਂ ਨਾ ਮੇਰਾ ਦਿਲ ਤਾਂ ਕਰ ਰਿਹਾ ਮੈਂ ਇੱਦਾਂ ਦਾ ਕੁਛ ਬੋਲਾਂ, ਪਰ ਉਹਦੇ ਨਾਲ ਬੋਲਣ ਨਾਲ ਕੋਈ ਹੋਣਾ ਨਹੀਂ, ਹੈ ਨਾ। ਮੇਰੀ ਰਿਐਲਿਟੀ ਇਹ ਆ। ਆਕਾਸ਼, ਹਾਂਜੀ, ਕੀ ਬੋਲਦੇ ਪਏ?
ਅੱਛਾ, ਗੰਦ ਪਾਵੇਂ ਤੂੰ ਤੇ ਭੁਗਤਣ ਲੋਕ, ਵਾਹ। ਹਾਂ ਦੱਸ, ਕੀ ਹੈ ਤੇਰੀ ਰਿਐਲਿਟੀ? ਦੱਸ ਕੀ ਰਿਐਲਿਟੀ ਹੈ? ਵੀ ਮੁੰਡੇ ਫਸਾਉਣੇ, ਪੈਸੇ ਇਕੱਠੇ ਕਰਨੇ, ਆਹ ਰਿਐਲਿਟੀ ਹੈ? ਦੱਸਣ ਦੀ ਹਿੰਮਤ ਰੱਖਿਆ ਕਰ ਫਿਰ।
ਮੇਰੇ ਲਾਈਵ ਲਾਈਵ ਦੀ ਜੇਕਰ ਮੈਂ ਗੱਲ ਕਰਾਂ ਨਾ, ਹੁਣ ਇਹਨਾਂ ਨੂੰ ਐਂ ਲੱਗਦਾ ਕਿ ਇਹ ਲਾਈਵ 'ਚ ਰਿਪਲਾਈ ਦਊਗੀ। ਇਹ ਲਾਈਵ 'ਚ ਜਿਹੜੀ ਆਡੀਅੰਸ ਮੇਰੇ ਨਾਲ ਜੁੜੀ ਹੋਈ ਆ, ਹਨਾ, ਮੰਨ ਲਓ ਜੇਕਰ ਸੌ ਪਰਸੈਂਟ 'ਚੋਂ ਮੇਰੇ ਨਾਲ ਕੋਈ ਤਿੰਨ ਚਾਰ ਵੀ ਖੜ੍ਹੇ ਆ ਨਾ, ਜੇਕਰ ਮੈਂ ਉਹਨਾਂ ਦਾ ਵੀ ਨਾਮ ਲੈਂਦੀ ਆ, ਇਹ ਉਹਨਾਂ ਨਾਲ ਕੰਪੇਅਰ ਕਰ ਰਹੇ ਆ।
ਅੱਛਾ, ਤੇ ਜਿਹੜਾ ਹੁਣ ਤੱਕ ਤੂੰ ਭੌਂਕੀ ਜਾਂਦੀ ਸੀ, ਇਹ ਰਿਪਲਾਈ ਨਹੀਂ ਗਾ? ਤੈਨੂੰ ਇੰਨੀ ਵੀ ਨਹੀਂ ਅਕਲ, ਜੇ ਤੂੰ ਕਿਸੇ ਦੀ ਗੱਲ ਦਾ ਜਵਾਬ ਦੇ ਰਹੀ ਉਹਨੂੰ ਰਿਪਲਾਈ ਕਹਿੰਦੇ ਆ, ਠੀਕ ਹੈ। ਇਹਨੂੰ ਰਿਪਲਾਈ ਕਹਿੰਦੇ ਜੋ ਤੂੰ ਭੌਂਕ ਰਹੀ। ਬਾਕੀ ਜੋ ਤੂੰ ਕਹਿ ਰਹੀ ਹੈ ਕਿ ਮੈਨੂੰ ਕੰਪੇਅਰ ਕਰਦੇ ਆ, ਮੈਂ ਕਿਸੇ ਦਾ ਵੀ ਨੇਮ ਲੈ ਦਾਂ, ਤਾਂ ਕੋਈ ਬੰਦਾ ਕਹਿ ਦੇਵੇ, ਠੀਕ ਹੈ, ਤੂੰ ਕੰਪੇਅਰ ਤੈਨੂੰ ਤਾਂ ਕਰਦੇ ਆ, ਬੋਲਦੇ ਆ, ਕਿਉਂਕਿ ਤੂੰ ਸਿਰਫ ਇੱਕ ਦੋ ਮੁੰਡਿਆਂ ਦੇ ਨਾਮ ਲੈਂਦੀ ਆ ਜ਼ਿਆਦਾ। ਅਮਨ ਸੌਰੀ ਆਕਾਸ਼ ਦੇ ਮਗਰ ਪਈ ਹੋਈ ਕਦੋਂ ਦੀ, ਉਹਦੀ ਕਮੈਂਟ ਰੀਡ ਕਰੀ ਜਾਂਦੀ ਆ, ਠੀਕ ਹੈ। ਜਦੋਂ ਵੀ ਤੂੰ ਲਾਈਵ ਹੁੰਦੀ ਆ, ਤੂੰ ਸਿਰਫ ਮੁੰਡਿਆਂ ਦੇ ਕਮੈਂਟ ਹੀ ਰੀਡ ਕਰਨੇ ਹੁੰਦੇ ਆ। ਹੁਣ ਵੀ ਤੂੰ ਸਿਰਫ ਮੁੰਡਿਆਂ ਦੇ ਕਮੈਂਟ ਰੀਡ ਕਰੀ ਜਾਂਦੀ ਆ, ਕੁੜੀਆਂ ਦੇ ਬਹੁਤ ਘੱਟ ਕਮੈਂਟ ਰੀਡ।
ਅਖੇ ਮੈਂ ਇੱਕ ਡਰਿੰਕ ਕਰਦੀ ਹੈ, ਮੈਂ ਇਹ ਕਰਦੀ, ਤੁਸੀਂ ਕਰਾ ਕੇ ਆਏ ਹੋ ਮੇਰੇ ਕੋਲ? ਮੈਂ
ਬਿਨਾਂ ਸਬੂਤ ਤੋਂ ਕੋਈ ਵੀ ਨਹੀਂ ਬੋਲਦਾ, ਠੀਕ ਹੈ। ਤੇਰੇ ਸਤਿਗੁਰੂ ਚਾਹਲ ਨਾਲ ਹੀ ਤੇਰੀ ਅੱਠ ਅੱਠ ਘੰਟੇ ਗੱਲ ਹੁੰਦੀ ਸੀ ਨਾ, ਉਹਨੇ ਹੀ ਦੱਸਿਆ, ਸ਼ਾਇਦ ਉਹਨੇ ਵੀ ਵੀਡੀਓ ਵਿੱਚ ਦੱਸਿਆ ਤੇ ਕਿਸੇ ਨੇ ਕਮੈਂਟ ਵੀ ਕੀਤਾ ਸੀ ਡਿੰਪਲ ਵੀਰੇ ਨੂੰ ਕਿ ਤੂੰ ਡਰਿੰਕ ਕਰਦੀ ਆ। ਯਾਰ ਮੈਨੂੰ ਨਾ ਤੇਰੇ ਤੋਂ ਹੋਰ ਵੀ ਜ਼ਿਆਦਾ ਗੁੱਸਾ ਆਉਣ ਲੱਗ।
ਇਹਨਾਂ ਨੂੰ ਰਿਪਲਾਈ ਵੀ ਦੇਣਾ ਚਾਹੀਦਾ ਹੈ, ਠੀਕ ਹੈ ਨਾ? ਐਵੇਂ ਨਹੀਂ ਹੁੰਦਾ ਗਾ, ਜੇਕਰ ਕੋਈ ਬੋਲ ਰਿਹਾ ਹੈ ਨਾ, ਉੱਥੇ ਮੈਂ ਕਹਿੰਦੀ ਹਾਂ ਰਿਪਲਾਈ ਦਿਓ, ਚੁੱਪ ਨਾ ਬੈਠੋ, ਕਿਉਂਕਿ ਜਿਹੜਾ ਇਨਸਾਨ ਚੁੱਪ ਕਰ ਜਾਂਦਾ, ਹੁਣ ਕਈ ਮੈਨੂੰ ਇਹ ਵੀ ਕਹਿ ਗਏ ਸੀਗੇ ਬਸ ਉਹ ਚੁੱਪ ਕਰ ਗਈ, ਹੋ ਸਕਦਾ ਸੱਚ ਹੋਵੇ, ਉਹ ਚੁੱਪ ਕਰ ਗਈ, ਹੋ ਸਕਦਾ ਸੱਚ ਹੋਵੇ, ਹੈ ਨਾ।
ਇਹ ਕੀ ਗੱਲ ਹੋਈ? ਕਦੇ ਕਹਿਣੀ ਆ ਮੈਂ ਰਿਪਲਾਈ ਦੇਣਾ ਨਹੀਂ, ਕਦੇ ਕਹਿਣੀ ਆ ਰਿਪਲਾਈ ਦੇਣਾ ਚਾਹੀਦਾ, ਮੈਨੂੰ ਬੋਲਣਾ ਚਾਹੀਦਾ। ਜੇ ਦੇਣਾ ਤਾਂ ਚੰਗੀ ਤਰ੍ਹਾਂ ਦੇ ਨਾ। ਇਹ ਕੀ ਗੱਲ ਹੋਈ? ਅੱਧ ਵਿਚਾਲਾ ਕਰੀ ਜਾਂਦੀ, ਦੋਗਲੀਆਂ ਜਿਹੀਆਂ ਗੱਲਾਂ ਕਰੀ ਜਾਂਦੀ ਆ। ਜਿਵੇਂ ਅਗਲੇ ਨੇ ਉਹਨੇ ਠੋਕ ਕੇ ਗੱਲ ਕੀਤੀ, ਤੂੰ ਵੀ ਉੱਦਾਂ ਠੋਕ ਕੇ ਗੱਲ ਕਰ ਖਾਂ। ਨਾਲੇ ਤੂੰ ਕਹਿੰਦੀ ਮੈਨੂੰ ਫਰਕ ਨਹੀਂ ਪੈਂਦਾ, ਨਾਲੇ ਕਹਿੰਦੀ ਰਿਪਲਾਈ ਦੇਣਾ ਚਾਹੀਦਾ। ਤੇਰਾ ਵੀ ਕੋਈ ਸਟੈਂਡ ਨਹੀਂ ਹੈਗਾ।
ਮੈਨੂੰ ਐ ਮੈਂ ਨਾ ਤੁਹਾਨੂੰ ਇਹ ਵੀ ਗੱਲ ਕਹਿਣੀ ਆ, ਜਿਹੜੇ ਮੈਨੂੰ ਇਮੋਸ਼ਨਲ ਬਲੈਕਮੇਲ ਕਰਦੇ
ਅੱਛਾ, ਤੇ ਜੋ ਤੂੰ ਕਰ ਰਹੀ ਸੀ ਉਹ ਕੀ ਬਲੈਕਮੇਲ ਨਹੀਂ ਸੀ? ਅੱਛਾ, ਉਹਨੂੰ ਇਮੋਸ਼ਨਲ ਬਲੈਕਮੇਲ ਨਹੀਂ ਕਹਿੰਦੇ? ਤੂੰ ਤਾਂ ਸਿੰਪਥੀ ਗੇਨ ਕਰਨਾ ਚਾਹੁੰਦੀ ਆ ਕਿ ਜੇ ਸਾਡੇ ਘਰੇ ਉੱਨੀ ਇੱਕੀ ਹੋ ਗਈ ਤਾਂ ਇਹਦੇ ਜ਼ਿੰਮੇਵਾਰ ਮੈਨੂੰ ਰੋਸਟ ਕਰਨ ਵਾਲੀ ਪਬਲਿਕ ਹੋਊਗੀ। ਤੂੰ ਤਾਂ ਸਿੱਧਾ ਸਿੱਧਾ ਕਹਿ ਰਹੀ ਹੈ। ਜੇ ਤੇਰੇ ਮਨ 'ਚ ਹਲਚਲ ਹੋਈ, ਤੈਨੂੰ ਡਰ ਪਿਆ, ਤੂੰ ਫੇਰ ਹੀ ਇਹ ਗੱਲ ਕੀਤੀ ਹੈ, ਠੀਕ ਹੈ? ਨਹੀਂ ਤਾਂ ਇੱਦਾਂ ਕੋਈ ਨਹੀਂ ਬੋਲਦਾ। ਇੱਦਾਂ ਬੋਲ ਕੇ ਤੂੰ ਖੁਦ ਪ੍ਰੂਫ ਕਰਤਾ ਕਿ ਤੂੰ ਗਲਤ ਹੈ, ਤਾਂ ਤੈਨੂੰ ਹੁਣ ਡਰ ਲੱਗੀ ਜਾਂਦਾ ਕਿ ਮੇਰੀਆਂ ਪੋਲਾਂ ਖੁੱਲ੍ਹੀ ਜਾਂਦੀਆਂ।
ਆ ਹਨਾ, ਰਿੰਪਲ ਲਾ ਲਓ, ਜੱਸ ਜਵੰਦਾ ਲਾ ਲਓ, ਚਾਹੇ ਇਹ ਜਿਹੜੇ ਲੋਕਾਂ ਨੂੰ ਮੈਂ ਕਹਿੰਦੀ ਗਿਆਨ, ਚਲੋ ਗਿਆਨ ਤੇ ਗੱਲ ਆ ਗਈ ਵੀ ਇਹ ਜੇ ਗਿਆਨ ਦਿੰਦੇ ਆ, ਇਹਨਾਂ ਨੇ ਕਦੇ ਇਹ ਦੇਖਿਆ ਵੀ ਉਹ ਇੱਕ ਕੁੜੀ ਹੈ? ਹਾਂ ਚਲੋ ਮੰਨਦੇ ਆ, ਮੇਰੇ ਮੇਰੇ ਕੋਲ ਵੀ ਪ੍ਰੂਫ ਪਿਆ, ਮੇਰੇ ਕੋਲ ਵੀ ਬਹੁਤ ਕੁਝ ਪਿਆ। ਕਦੇ ਇਹਨੇ ਮੈਨੂੰ ਕਾਲ ਕੀਤੀ ਕਿ ਮੈਂ ਕੀ ਰੀਜ਼ਨ ਹੈ, ਤੂੰ ਵੀ ਰਿਪਲਾਈ ਦੇ, ਠੀਕ ਹੈ? ਇਹਨਾਂ ਨੇ ਕਦੇ ਨਹੀਂ ਇੱਦਾਂ ਕੋਈ ਗੱਲ ਕੀਤੀ। ਜੇਕਰ ਪਿੱਛੇ ਗੱਲ ਹੋਈ, ਠੀਕ ਹੈ, ਉਦੋਂ ਵੀ ਇਹਨਾਂ ਨੇ ਮੈਨੂੰ, ਮੈਂ ਵੇਟ ਕਰਦੀ ਰਹੀ, ਮੈਂ ਕੁਛ ਨਹੀਂ ਆਇਆ ਹੈਗਾ। ਬਟ
ਗੱਲ ਰਹਿ ਗਈ ਰਿੰਪਲ ਵੀਰੇ ਦੀ, ਠੀਕ ਹੈ? ਉਹਨੇ ਜੋ ਵੀ ਵੀਡੀਓਜ਼ ਪਾਈਆਂ, ਤੈਨੂੰ ਕਦੇ ਕੁਛ ਗਲਤ ਨਹੀਂ ਕਿਹਾ। ਤੈਨੂੰ ਹਮੇਸ਼ਾ ਲਾਸਟ 'ਤੇ ਚੰਗਾ ਮੈਸੇਜ ਦਿੱਤਾ, ਹਮੇਸ਼ਾ ਤੇਰੀਆਂ ਗਲਤੀਆਂ ਦੱਸੀਆਂ ਕਿ ਮੈਂ ਤੂੰ ਆਹ ਨਾ ਕਰ, ਤੂੰ ਆਹ ਨਾ ਕਰ, ਚੰਗੀ ਵਲੋਗਿੰਗ ਕਰਿਆ ਕਰ। ਤੈਨੂੰ ਸਿਰਫ ਤੇਰੀਆਂ ਗਲਤੀਆਂ ਦੱਸੀਆਂ, ਹੋਰ ਉਹਨੇ ਕੁਛ ਗਲਤ ਨਹੀਂ ਕਿਹਾ ਕਿ ਤੂੰ ਮਤਲਬ ਤੂੰ ਇਹ ਕਹਿ ਰਹੀ ਹੈ ਕਿ ਮੈਂ ਕੁੜੀ ਸੀ ਵੀ ਮੈਨੂੰ ਗਲਤ ਕਿਹਾ, ਠੀਕ ਹੈ? ਅਤੇ ਗੱਲ ਰਹਿ ਗਈ, ਤੂੰ ਕਹਿ ਰਹੀ ਹੈ ਕਿ ਮੈਨੂੰ ਕਿਸੇ ਨੇ ਫੋਨ ਨਹੀਂ ਕੀਤਾ, ਮੈਂ ਵੇਟ ਕਰਦੀ ਰਹੀ, ਠੀਕ ਹੈ? ਤੂੰ ਇਸ ਤੋਂ ਜਦੋਂ ਪਹਿਲਾਂ ਤੇਰੀਆਂ ਰਿਕਾਰਡਿੰਗਸ ਆਈਆਂ, ਲਵਪ੍ਰੀਤ ਵਾਲੀਆਂ ਤੇਰੀਆਂ ਕਾਲ ਰਿਕਾਰਡਿੰਗ ਵਾਇਰਲ ਹੋਈਆਂ, ਤਾਂ ਉਦੋਂ ਵੀ ਤੂੰ ਇਹੀ ਗੱਲ ਕਹੀ ਕਿ ਮੈਂ ਕਿਸੇ ਨੂੰ ਕੋਈ ਸਫਾਈ ਨਹੀਂ ਦੇਣੀ, ਠੀਕ ਹੈ? ਅਤੇ ਅੱਜ ਤੂੰ ਮੁੱਕਰ ਰਹੀ ਹੈ, ਠੀਕ ਹੈ? ਅਤੇ ਦੂਜੀ ਗੱਲ, ਹੁਣ ਵੀ ਤੂੰ ਸਾਫ਼-ਸਾਫ਼ ਕਹਿ ਰਹੀ ਹੈ ਕਿ ਵੀ ਮੈਂ ਕਿਸੇ ਨਾਲ ਕੋਈ ਪੋਡਕਾਸਟ ਨਹੀਂ ਕਰਨਾ। ਰਿੰਪਲ ਵੀਰੇ ਨੇ ਸਪੈਸ਼ਲ ਸਟੋਰੀ ਪਾਈ ਸੀ ਕਿ ਵੀ ਜੇ ਤੂੰ ਆਪਦਾ ਪੱਖ ਰੱਖਣਾ ਚਾਹੁੰਦੀ ਹੈ ਤਾਂ ਰੱਖ ਸਕਦੀ ਹੈ, ਪਰ ਤੂੰ ਨਹੀਂ ਰੱਖਿਆ। ਤਾਂ ਅੱਜ ਤੂੰ ਕਿਵੇਂ ਮੂੰਹ ਚੱਕ ਕੇ ਕਹਿ ਸਕਦੀ ਹੈ ਕਿ ਮੇਰਾ ਤਾਂ ਕਿਸੇ ਨੇ ਪੱਖ ਸੁਣਿਆ ਹੀ ਨਹੀਂ, ਯੇ ਵੋ। ਤੂੰ ਗਲਤ ਹੈ ਅਤੇ ਗਲਤ ਹੀ ਰਹੇਂਗੀ, ਠੀਕ ਹੈ? ਤੂੰ ਕਦੇ ਵੀ ਸਹੀ ਨਹੀਂ ਹੋ ਸਕਦੀ ਜਿੰਨਾ ਚਿਰ ਤੂੰ ਆਪਦੀਆਂ ਗਲਤੀਆਂ ਨਹੀਂ ਮੰਨਦੀ, ਆਪਦਾ ਪੱਖ ਨਹੀਂ ਰੱਖਦੀ, ਜਾਂ ਤਾਂ ਸਾਰੀ ਗੱਲ ਸੱਚੀ ਦੱਸ ਕੇ ਆਪਦਾ ਜੋ ਵੀ ਹੈ ਆਪਦਾ ਕਲੀਅਰ ਕਰਕੇ ਆਪਦੀ ਚੰਗੀ ਵਲੋਗਿੰਗ ਕਰ, ਠੀਕ ਹੈ? ਗੱਲਾਂ ਤੋਂ ਮੁੱਕਰਿਆ ਨਾ ਕਰ ਮੁਸ਼ਕੀਏ।
ਦੂਜੀ ਗੱਲ, ਮੈਨੂੰ ਕੱਲ੍ਹ ਇਹ ਕਿ ਮੇਰੇ ਵਿਆਹ ਦੇ ਰਿਲੇਟਿਡ ਗੱਲ ਕੀਤੀ ਗਈ ਹੈ ਕੱਲ੍ਹ, ਹਨਾ, ਤਾਂ ਮੇਰਾ ਉਹਨੂੰ ਇਹੀ ਮੈਸੇਜ ਹੈ ਕਿ ਜੇਕਰ ਮੈਨੂੰ ਕੋਈ ਦੁੱਕੀ ਦਾ ਬੰਦਾ ਦੁੱਕੀ ਦਾ ਬੰਦਾ ਇਹ ਮਿਹਣਾ ਮਾਰ ਗਿਆ ਨਾ, ਇਹਦਾ ਵਿਆਹ ਨਹੀਂ ਹੋਣਾਗਾ, ਮੇਰਾ ਉਹਨੂੰ ਇਹੀ ਰਿਪਲਾਈ ਹੈ ਕਿ ਤੂੰ ਮੈਨੂੰ ਇਹ ਗੱਲ ਕਹੀ ਹੈ, ਤੈਨੂੰ ਮੈਂ ਕਰਕੇ ਜ਼ਰੂਰ ਦਿਖਾਊਂਗੀ। ਜੇਕਰ ਤੇਰੇ ਕਿੰਨੀ ਸਾਲ ਤੇਰੀ ਉਮਰ ਹੋਊਗੀ, ਘੱਟੋ ਘੱਟ ਹੋਊਗੀ ਪੰਜਾਹ ਅੱਸੀ ਸਾਲ, ਹਨਾ, ਪੰਜਾਹ ਕੁ ਸਾਲ ਹੀ ਲਾ ਲਾ ਹੋਰ ਤੂੰ, ਜਿੰਨਾਂ ਨੂੰ ਮੈਂ ਵਿਆਹ ਕਰਾਉਣਾ ਨਾ, ਲੱਗਦਾ ਤੇਰੇ ਸਾਹ ਸੂ ਮੁੱਕ ਜਾਣੇ ਓਨੇ ਨੂੰ।
ਅੱਛਾ, ਅੱਜ ਤੂੰ ਸਾਰਾ ਕੁਛ ਉਹਦੇ ਪੈਸੇ ਵਗੈਰਾ ਖਾ ਕੇ ਤੂੰ ਉਹਨੂੰ ਅੱਜ ਕਹਿ ਰਹੀ ਹੈ ਕਿ ਉਹਦੀ ਏਜ ਇੰਨੀ ਸੀ, ਉਹ ਦੁੱਕੀ ਦਾ ਬੰਦਾ ਸੀ, ਠੀਕ ਹੈ। ਜਦੋਂ ਉਹਦੇ ਨਾਲ ਅੱਠ ਅੱਠ ਘੰਟੇ ਗੱਲਾਂ ਮਾਰਦੀ ਸੀ, ਉਦੋਂ ਤੈਨੂੰ ਨਹੀਂ ਪਤਾ ਸੀ ਉਹ ਦੁੱਕੀ ਦਾ ਬੰਦਾ, ਠੀਕ ਹੈ। ਉਦੋਂ
ਮੇਰਾ ਉਸ ਨਾਲ ਕੋਈ ਲਿੰਕ ਨਹੀਂ ਹੈਗਾ, ਨਾ ਕੋਈ ਮੇਰਾ ਉਹਦੇ ਨਾਲ ਲੈਣਾ ਦੇਣਾ, ਨਾ ਕੋਈ। ਜੇ ਮੇਰੇ ਕੋਈ ਖਾਸ ਹੁੰਦਾ ਨਾ, ਖਾਸ ਨਾਲ ਰੌਲਾ ਪਿਆ ਹੈ, ਉਹਨੂੰ ਮੈਂ ਕਰਕੇ ਵੀ ਦਿਖਾ ਦੇਣਾ ਸੀ ਕਿ ਤੂੰ ਮੈਨੂੰ ਇਹ ਗੱਲ ਕਹੀ ਤੇ ਮੈਂ ਤੈਨੂੰ ਅੱਜ ਕਰਕੇ ਦਿਖਾਤਾ। ਪਰ ਮੇਰੇ ਲਈ ਉਹ ਖਾਸ, ਮੈਂ ਕੀ ਕਹਿਣਾ, ਮੇਰੇ ਲਈ ਉਹ ਆ ਰੂੜੀ ਤੇ ਜਿਹੜੇ ਉਹ ਪਏ ਨਹੀਂ ਹੁੰਦੇ ਗੇ ਉਹ ਠਿੱਕਰੇ ਜੇ, ਉਹਦੇ ਬਰਾਬਰ ਵੀ ਨਹੀਂ ਹੈਗਾ ਗਾ ਉਹ ਮੇਰੇ ਲਈ, ਠੀਕ ਹੈ। ਜਿਹੜਾ ਇਨਸਾਨ ਮੈਨੂੰ ਇਹ ਗੱਲ ਗੱਲ ਕਹਿ ਕੇ ਗਿਆ, ਜੇਕਰ ਉਹ ਮੇਰੇ ਲਈ ਕੋਈ ਖਾਸ ਹੁੰਦਾ, ਮੈਂ ਉਹਨੂੰ ਅੱਜੇ ਕਰਕੇ ਦਿਖਾ ਦੇਣਾ ਸੀ ਕਿ ਤੂੰ ਮੈਨੂੰ ਇਹ ਗੱਲ ਕਹੀ ਤੇ ਕਹੀ ਕਿਉਂ।
ਜਿੰਨਾ ਟਾਈਮ ਤਾਂ ਤੂੰ ਮੁੰਡਿਆਂ ਤੋਂ ਪੈਸੇ ਖਾਂਦੀ ਹੈ, ਓਨਾ ਟਾਈਮ ਤਾਂ ਤੈਨੂੰ ਮੁੰਡੇ ਖਾਸ ਲੱਗਦੇ ਆ, ਠੀਕ ਹੈ। ਜਿੰਨਾ ਚਿਰ ਸਤਿਗੁਰੂ ਚਾਹਲ ਤੈਨੂੰ ਪੈਸੇ ਖਵਾਉਂਦਾ ਰਿਹਾ, ਓਨਾ ਟਾਈਮ ਤੇਰੇ ਲਈ ਉਹ ਖਾਸ ਰਿਹਾ। ਜਦੋਂ ਤੈਨੂੰ ਲੱਗਾ ਕਿ ਬਸ ਹੁਣ ਇਹ ਤਾਂ ਇਹਦਾ ਤਾਂ ਕੰਮ ਖਤਮ ਹੋਣ ਵਾਲਾ ਹੈ, ਤਾਂ ਉਦੋਂ ਤੈਨੂੰ ਉਹ ਖਾਸ ਲੱਗਣੋਂ ਹਟ ਗਿਆ। ਅੱਜ ਤੂੰ ਉਹਨੂੰ ਰੂੜੀ ਦਾ ਕੂੜਾ ਦੱਸ ਰਹੀ ਹੈ। ਖੁਦ ਦੀ ਸ਼ਕਲ ਦੇਖੀ ਹੈ? ਖੁਦ ਦੀ ਸ਼ਕਲ ਦੇਖੀ ਹੈ? ਐਵੇਂ ਲੱਗਦੀ ਹੈ ਬੈਠੀ ਜਿਵੇਂ ਕੂੜਾ ਚੱਕਣ ਵਾਲੀ ਹੋਵੇਂ। ਸਿਰ ਐਵੇਂ ਬੰਨ੍ਹਿਆ ਹੋਇਆ, ਕੀ ਪਤਾ ਨਹੀਂ ਕੀ ਕਹਿੰਦੇ ਹੁੰਦੇ ਉਹਨੂੰ, ਜੋ ਕੂੜਾ ਚੱਕਦੇ ਹੁੰਦੇ ਆ, ਉਹ ਲੱਗ ਰਹੀ ਹੈ ਤੂੰ।
ਹਾਲੇ ਸੱਚਾਈ ਕਿਸੇ ਨੂੰ ਨਹੀਂ ਪਤਾ ਹੈਗੀ ਕਿ ਸੱਚ ਆ, ਠੀਕ ਹੈ। ਉਹ ਗੱਲ ਅਲੱਗ ਆ ਕਿ ਬਲੇਮ ਲਗਾਏ ਜਾ ਰਹੇ ਆ, ਬਟ ਜਿਹੜੀ ਇਹ ਗੱਲ ਲਾਜ ਦੀ ਕੀਤੀ ਗਈ ਹੈ ਨਾ, ਇਹ ਮੇਰਾ ਮੈਸੇਜ ਜਿਹੜੇ ਬੰਦੇ ਨੇ ਇਹ ਲਾਜ ਦੀ ਗੱਲ ਕੀਤੀ, ਇਹਨੇ ਉਹ ਮੁੰਡੇ ਦੀ ਲਾਜ ਰੱਖੀ, ਇਹਦੀ ਲਾਜ ਰੱਖੀ। ਚਲੋ ਮੈਨੂੰ ਨਹੀਂ ਪਤਾ ਸੀ ਰਿਸ਼ਤਾ, ਮੈਨੂੰ ਨਹੀਂ ਪਤਾ ਸੀ ਹੁੰਦਾ ਕੀ ਹੈ, ਬਾਅਦ ਚ ਹੁੰਦਾ ਕੀ। ਮੇਰੇ ਲਈ ਤਾਂ ਉਹ ਉਹ ਘੱਟੋ ਘੱਟ ਇੱਕ ਮਹੀਨਾ, ਇੱਕ ਮਹੀਨੇ ਮੈਂ ਕਹਿ ਸਕਦੀ ਹਾਂ ਮਜ਼ਾਕ ਸੀ ਮੇਰੀ ਜ਼ਿੰਦਗੀ ਨਾਲ, ਮੈਂ ਖੇਡ ਰਹੀ ਸੀ ਜ਼ਿੰਦਗੀ ਨਾਲ। ਬਟ ਉਹ ਜਿਸ ਟਾਈਮ ਮਜ਼ਾਕ ਸੀ ਮੇਰੇ ਲਈ, ਮੈਨੂੰ ਬਹੁਤ ਕੁਝ ਮਤਲਬ ਕਿ ਫੀਲ
ਓ ਹੋ ਹੋ, ਦਸ ਬੰਦੇ ਖਾ ਗਈ, ਇੰਨਿਆਂ ਦੇ ਪੈਸੇ ਖਾ ਗਈ, ਹਜੇ ਮੈਡਮ ਨੂੰ ਇਹ ਹੀ ਨਹੀਂ ਪਤਾ ਵੀ ਰਿਸ਼ਤਾ ਹੁੰਦਾ ਕੀ ਹੈ। ਜੇ ਤੈਨੂੰ ਇਹ ਨਹੀਂ ਪਤਾ ਸੀ ਵੀ ਰਿਸ਼ਤਾ ਕੀ ਹੁੰਦਾ, ਫਿਰ ਤੂੰ ਉਹਦੇ ਨਾਲ ਭੱਜੀ ਕਿਉਂ ਸੀ? ਕਿਉਂ ਭੱਜੀ ਸੀ? ਭੱਜਣ ਦੀ ਗੱਲ ਤਾਂ ਦੂਰ ਯਾਰ, ਜੇ ਤੈਨੂੰ ਨਹੀਂ ਪਤਾ ਵੀ ਵਿਆਹ ਕੀ ਹੁੰਦਾ, ਤੇਰੀ ਚੱਲ ਉਸ ਟਾਈਮ ਏਜ ਛੋਟੀ ਸੀਗੀ, ਠੀਕ ਹੈ। ਜੇਕਰ ਤੈਨੂੰ ਨਹੀਂ ਇਹ ਚੀਜ਼ਾਂ ਦੀ ਸਮਝ ਸੀ, ਆਪਦੀ ਮਾਂ ਨੂੰ ਪੁੱਛਦੀ, ਠੀਕ ਹੈ, ਆਪਦੀ ਮਾਂ ਨਾਲ ਗੱਲ ਸ਼ੇਅਰ ਕਰਦੀ। ਪਰ ਤੇਰੀ ਮਾਂ ਤਾਂ ਖੁਦ ਤੈਨੂੰ ਇਹ ਸਭ ਕੁਛ ਸਿਖਾ ਰਹੀ ਹੈ, ਠੀਕ ਹੈ। ਉਹਦੇ ਉਹਦੀ ਬਦੌਲਤ ਹੀ ਤਾਂ ਤੂੰ ਸਭ ਕੁਛ ਕਰ ਰਹੀ ਆ। ਉਹਨੇ ਹੀ ਤਾਂ ਤੈਨੂੰ ਕਿਹਾ ਹੋਇਆ ਵੀ ਤੂੰ ਕਰ, ਉਹਨੇ ਤਾਂ ਤੈਨੂੰ ਖੁੱਲ੍ਹ ਦਿੱਤੀ ਹੋਈ ਹੈ ਤੂੰ ਕਰ। ਨਹੀਂ ਤਾਂ ਮਾਵਾਂ ਰੋਕਣ ਜਾਂ ਫਿਰ ਮਾਂ ਕਵੇ ਕਿ ਵੀ ਆਹ ਕੰਮ ਨਹੀਂ ਹੋਊਗਾ ਤੇ ਧੀ ਕਰ ਜਾਵੇ, ਹੋ ਹੀ ਨਹੀਂ ਸਕਦਾ। ਅਤੇ ਦੂਜੀ ਗੱਲ, ਇਹ ਗੱਲਾਂ ਕਰ ਕਰਕੇ ਤੈਨੂੰ ਲੱਗਦਾ ਕਿ ਤੈਨੂੰ ਸਿੰਪਥੀ ਮਿਲ ਜੂਗੀ, ਇਹ ਕਦੇ ਵੀ ਨਹੀਂ ਹੋਣਾ, ਠੀਕ ਹੈ। ਜ਼ਿਆਦਾ ਚੰਟ ਨਾ ਬਣ, ਤੇਰੇ ਲਈ ਇਹੀ ਬੈਟਰ ਹੈ।
ਵਿਦ ਪ੍ਰੂਫ ਮੇਰੇ ਬਿਆਨ ਲੋਕਰ 'ਚ ਪਏ ਆ, ਸਭ ਕੁਛ ਜੋ ਵੀ ਲਿਖਿਆ ਹੋਇਆ ਉਹਦੇ 'ਚ ਬਿਲਕੁਲ ਸੱਚ ਹੈ, ਜਿੱਥੇ ਜੱਜ ਦੇ ਸਾਈਨ ਹੋਏ, ਕੁਛ ਵੀ ਹੋਇਆ। ਹਾਲਾਂਕਿ ਮੇਰਾ ਵਿਆਹ ਕਿਸੇ ਨਾਲ ਨਹੀਂ ਹੋਇਆ, ਜਿਹੜੇ ਮੇਰੇ 'ਤੇ ਬਲੇਮ ਲਗਾਏ ਜਾ ਰਹੇ ਆ ਕਿ ਇਹਦਾ ਵਿਆਹ ਹੋਇਆ। ਰਾਈਟ ਜੀ ਆਕਾਸ਼, ਸੁਣਦੇ ਪਏ ਹੋ? ਓਕੇ, ਮੇਰੇ ਕੋਲ ਸਾਰੇ ਪ੍ਰੂਫ ਵੀ ਪਏ ਆ, ਠੀਕ ਹੈ।
ਓਕੇ, ਮਤਲਬ ਕਿ ਲਾਜ ਦੀ ਇੱਕ ਗੱਲ ਕੀਤੀ ਗਈ, ਹੁਣ ਮੈਂ ਇਲਾਜ ਦੇ ਰਿਲੇਟਡ ਬੋਲ
ਜੇ ਤੇਰੇ ਕੋਲ ਇੰਨੀ ਪ੍ਰੂਫ ਸੀ ਤਾਂ ਫਿਰ ਉਸ ਟਾਈਮ ਕਿਉਂ ਨਹੀਂ ਬੋਲੀ ਜਿਸ ਟਾਈਮ ਲਵਪ੍ਰੀਤ ਨੇ ਆ ਕੇ ਆਪਦੀ ਸਫਾਈ ਪੇਸ਼ ਕੀਤੀ ਸੀ? ਉਸ ਟਾਈਮ ਤੂੰ ਕਿਉਂ ਕਿਹਾ ਕਿ ਮੈਂ ਕਿਸੇ ਨੂੰ ਕੋਈ ਸਫਾਈ ਨਹੀਂ ਦੇਣੀ? ਅੱਜ ਵੀ ਪਤਾ ਤੂੰ ਕਿਉਂ ਇਹ ਸਬੂਤਾਂ ਦਾ ਡਰਾਮਾ ਅੱਗੇ ਪੇਸ਼ ਕਰ ਰਹੀ ਹੈ? ਕਿਉਂਕਿ ਸਤਿਗੁਰੂ ਚਾਹਲ ਤੇਰੀਆਂ ਸਾਰੀਆਂ ਪੱਟੀਆਂ ਪੋਚ ਦੂਗਾ, ਤੈਨੂੰ ਪਤਾ ਹੈ। ਤੈਨੂੰ ਡਰ ਪੈ ਚੁੱਕਿਆ ਕਿ ਉਹ ਮੇਰੀਆਂ ਸਾਰੇ ਭੇਤ ਆ ਜਿਹੜੇ ਉਹ ਖੋਲ੍ਹ ਦੂਗਾ, ਠੀਕ ਹੈ। ਕੋਈ ਸਬੂਤ ਨਹੀਂ ਹੈਗਾ ਤੇਰੇ ਕੋਲ। ਜੇ ਤੇਰੇ ਕੋਲ ਸਬੂਤ ਹੋਵੇ ਤਾਂ ਤੂੰ ਉਛਲ ਉਛਲ ਦੱਸਣਾ ਸੀ ਕਿ ਆਹ ਮੇਰੇ ਕੋਲ ਸਬੂਤ। ਤੂੰ ਤਾਂ ਇੰਨੀ ਫੁਕਰੀ ਹੈ, ਤੇਰੇ ਕੋਲ ਕੋਈ ਸਬੂਤ ਨਹੀਂ ਹੈਗਾ ਗਾ, ਠੀਕ ਹੈ। ਹੁਣ ਤੈਨੂੰ ਪਤਾ ਕਿ ਤੇਰੇ ਸਾਰੇ ਪੁਰਾਣੇ ਨਿਕਲਣਗੇ ਬਾਹਰ, ਠੀਕ ਹੈ। ਇਸੇ ਕਰਕੇ ਤੂੰ ਹੁਣ ਮਿੱਠੀ ਮਿੱਠੀਆਂ ਮਾਰ ਰਹੀ ਹੈ ਕਿ ਵੀ ਮੈਂ ਤਾਂ ਉਸ ਟਾਈਮ ਇਹ ਸੀ, ਉਸ ਟਾਈਮ ਉਹ ਸੀ। ਕੋਈ ਗੱਲ ਨਹੀਂ, ਲਵਪ੍ਰੀਤ ਦਾ ਵੀ ਸਾਰੀ ਰਿਕਾਰਡਿੰਗ ਪਈ ਹੋਈ ਹੈ, ਕਦੇ ਉਹ ਵੀ ਵਲੋਗ 'ਚ ਪਾਵਾਂਗੇ, ਫਿਰ ਤੇਰਾ ਪਤਾ ਲੱਗੂਗਾ ਕਿੰਨੇ ਕੁ ਪਾਣੀ 'ਚ ਤੂੰ।
ਸੀ। ਜੇਕਰ ਸੋਸ਼ਲ ਮੀਡੀਆ ਤੇ ਗਲਤ ਬੋਲ ਬੋਲਦੇ ਪਏ ਨੇ, ਮੈਨੂੰ ਕਿਹੜੀ ਗੱਲ ਤੋਂ ਬੋਲਦੇ ਪਏ ਨੇ ਬਾਈ, ਕਿਹੜੀ ਗੱਲ ਤੋਂ? ਜੇਕਰ ਮੈਂ ਕਿਸੇ ਔਕਾਤ ਦੀ ਗੱਲ ਕਰਦੀ ਹਾਂ, ਮੈਂ ਕਰਦੀ ਹਾਂ, ਮੈਂ ਸ਼ਰੇਆਮ ਕਰਦੀ ਹਾਂ, ਨਹੀਂ ਹੈਗੀ ਉਹ ਬੰਦੇ ਦੀ, ਉਹ ਬੰਦੇ ਨਹੀਂ ਹੈਗੀ ਸੀ। ਲਾਜ ਦੀ ਕੱਲ੍ਹ ਗੱਲ ਕੀਤੀ ਗਈ, ਲਾਜ ਉਹ ਉਹਨੇ ਨਹੀਂ ਮੇਰੀ ਰੱਖੀ, ਠੀਕ ਹੈ। ਚਲੋ ਹੁਣ ਮੈਨੂੰ ਨਹੀਂ ਕੋਈ ਫਰਕ ਪੈਂਦਾ, ਲੱਖਾਂ ਨਾਲ ਭਾਵੇਂ ਵੀਡੀਓ ਪਾਵੇ, ਕੱਖਾਂ ਨਾਲ ਪਾਵੇ, ਮੈਨੂੰ ਕੋਈ ਫਰਕ ਨਹੀਂ ਪੈਂਦਾ ਗਾ। ਦੂਜੇ ਨੰਬਰ ਤੇ ਅੱਜ ਜੇਕਰ ਮੈਂ ਗੱਲ ਕਰਾਂ, ਦੇਖੋ ਜੇਕਰ ਮੈਨੂੰ ਉਹ ਇਨਸਾਨ ਨਾਲ ਫਰਕ ਪੈਂਦਾ, ਮੈਂ ਵੀ ਮੁੰਡਿਆਂ ਨਾਲ ਵੀਡੀਓ ਪਾ ਸਕਦੀ ਸੀ, ਮੈਨੂੰ ਕਿਹੜਾ ਕੋਈ ਕਮੀ ਹੈ, ਮੁੰਡੇ ਵਾਧੂ ਹੈ, ਠੀਕ ਹੈ। ਮੁੰਡੇ ਮੈਨੂੰ ਆਪ ਮੇਰੇ ਨਾਲ ਫੋਟੋ ਬਹੁਤ ਜਾਣਿਆਂ ਨੇ ਨਾ, ਹੁਣ ਜੇਕਰ ਕੋਈ ਉੱਦਾਂ ਦੀ ਆ ਵੀ ਜਾਵੇ, ਪਰ ਨਹੀਂ, ਬਹੁਤ ਜਾਣੇ ਇੱਦਾਂ ਦੇ ਨੇ ਜਿਹਨਾਂ ਜਿਹੜੇ ਮੇਰੇ ਨਾਲ ਪਿਕਸ ਕਰਵਾਉਂਦੇ ਨੇ, ਜਿਹੜੇ ਮੈਨੂੰ ਖੁਦ ਕਹਿੰਦੇ ਨੇ।
ਸੁਣ ਲਓ ਇਹਦਾ ਪੱਖ ਸੁਣ ਲਓ। ਪੱਖ ਸੁਣਾ ਕੇ ਕਿ ਤੂੰ ਲੱਲਰ ਲਾਹ ਰਹੀ ਹੈ? ਹਜੇ ਵੀ ਤੂੰ ਫੁਕਰੀ ਝਾੜ ਰਹੀ ਹੈ, ਹਜੇ ਵੀ ਤੂੰ ਸਿੰਪਥੀ ਗੇਨ ਕਰ ਰਹੀ ਗੇਨ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਪਰ ਤੈਨੂੰ ਸਿੰਪਥੀ ਮਿਲਣੀ ਨਹੀਂ, ਠੀਕ ਹੈ। ਸਾਰਿਆਂ ਨੂੰ ਪਤਾ, ਸਭ ਸਭ ਪਬਲਿਕ ਨੂੰ ਪਤਾ ਤੂੰ ਕਿੰਨੀ ਕੁ ਪਾਣੀ 'ਚ ਹੈ। ਸੋ ਇਹ ਤਾਂ ਤੂੰ ਉਮੀਦ ਨਾ ਹੀ ਰੱਖ। ਜੇ ਤੇਰੇ ਕੋਲ ਕੋਈ ਪੱਕਾ ਸਬੂਤ ਹੈਗਾ ਤਾਂ ਹੀ ਬੋਲਿਆ ਕਰ, ਨਹੀਂ ਤਾਂ ਤੇਰੀਆਂ ਗੱਲਾਂ 'ਤੇ ਟਰਸਟ ਕੋਈ ਨਹੀਂ ਕਰਨ ਵਾਲਾ, ਠੀਕ ਹੈ। ਸੋ ਕਿੱਦਾਂ ਦੀ ਲੱਗੀ ਵੀਡੀਓ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਸੋ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤਾਂ ਕਿ ਹਰ ਇੱਕ ਵੀਡੀਓ ਤੁਹਾਡੇ ਕੋਲ ਮੇਰੀ ਪਹੁੰਚਦੀ ਹੋਵੇ, ਖਾਸ ਕਰ ਮਹਿਕਪ੍ਰੀਤ ਤੇ। ਮਹਿਕਪ੍ਰੀਤ ਦੀਆਂ ਵੀਡੀਓ ਰੋਸਟ ਕਰਨੀਆਂ ਮੇਰਾ ਫੇਵਰੇਟ ਕੰਮ ਹੈ। ਸਭ ਤੋਂ ਘਟੀਆ ਕੁੜੀ ਲੱਗਦੀ ਯਾਰ ਮੈਨੂੰ ਸੱਚੀ। ਕੋਈ ਮੈਨੂੰ ਸ਼ਰਮ ਨਹੀਂ, ਮੰਨਿਆ ਮੈਂ ਕੁੜੀ ਹਾਂ, ਠੀਕ ਹੈ, ਪਰ ਇਹਦੇ ਵਰਗੀਆਂ ਹਰਕਤਾਂ ਤਾਂ ਰੱਬ ਕਦੇ ਵੀ ਨਾ ਕਰਵਾਵੇ। ਸੋ ਸਪੋਰਟ ਕਰਿਓ, ਲਾਈਕ ਤੇ ਕਮੈਂਟ ਜ਼ਰੂਰ ਕਰਿਓ। ਸੋ।